ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਅੱਜ ਜਿਹੜੀ ਵੀਡੀਓ ਕਿਸੇ ਵੀਰ ਨੇ ਬਣਾਈ ਹੈ, ਇਸ ਨੂੰ ਵੀ ਇਦਾਂ ਹੀ ਲੱਗਦਾ ਸੀ ਕਿ ਇਹ ਜਿਹੜੀ ਕੁੱਤੀ ਹੈ ਕਿਸੇ ਦੁਕਾਨ ਤੋਂ ਬ੍ਰੈਡ ਚੱਕ ਕੇ ਲਿਆਈ ਹੈ ਤੇ ਆਪਣੇ ਬੱਚਿਆਂ ਦੇ ਲਈ ਲੈ ਕੇ ਜਾ ਰਹੀ ਹੈ, ਪਰ ਅੱਗੇ ਮਸਲਾ ਕੁਝ ਹੋਰ ਹੀ ਬਣ ਗਿਆ। ਤੁਸੀਂ ਇਸ ਵੀਡੀਓ ਨੂੰ ਦੇਖ ਕੇ ਹੈਰਾਨ ਹੋ ਜਾਓਗੇ, ਤੁਸੀਂ ਦੰਗ ਰਹਿ ਜਾਓਗੇ ਤੇ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਲਿਖਣ ਦੇ ਲਈ ਮਜਬੂਰ ਹੋ ਜਾਓਗੇ ਜਦੋਂ ਤੁਸੀਂ ਇਸ ਕੁੱਤੀ ਦੀ ਇਹ ਵੀਡੀਓ ਨੂੰ ਦੇਖੋਗੇ ਕਿ ਇਹ ਜਿਹੜੇ ਬ੍ਰੈਡ ਹੈ ਉਹ ਕਿੱਥੇ ਲੈ ਕੇ ਜਾ ਰਹੀ ਹੈ, ਕਿਸ ਨੂੰ ਦਿੱਤੇ ਨੇ ਇਸ ਕੁੱਤੀ ਨੇ ਬ੍ਰੈਡ। ਤਾਂ ਦੋਸਤੋ, ਵੀਡੀਓ ਦੇ ਐਂਡ ਤੱਕ ਜਰੂਰ ਬਣੇ ਰਹੋ ਜੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਸੋਸ਼ਲ ਮੀਡੀਆ ਤੇ ਪੰਜਾਬ ਦੀ ਹਰ ਇੱਕ ਵਾਇਰਲ ਖਬਰ ਨੂੰ ਦੇਖਣ ਦੇ ਲਈ, ਔਰ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਜੇ ਤਾਂ ਕਿ ਹਰ ਇੱਕ ਲੋਕਾਂ ਤੱਕ ਇਸ ਮੈਸੇਜ ਨੂੰ ਪਹੁੰਚਾਇਆ ਜਾ ਸਕੇ ਤੇ ਲੋਕ ਵੀ ਆਪਣੀ ਜ਼ਿੰਦਗੀ ਦੇ ਵਿੱਚ ਅਜਿਹੇ ਕੰਮ ਕਰਨ ਜਿਹੜੇ ਇਸ ਜਾਨਵਰ ਨੇ ਕੀਤੇ ਨੇ। ਹੁਣ ਤੁਸੀਂ ਆਨੰਦ ਲਓ ਇਸ ਵੀਡੀਓ ਦਾ ਤੇ ਵੀਡੀਓ ਨੂੰ ਦੇਖ ਕੇ ਇਹ ਜ਼ਰੂਰ ਦੱਸਣਾ ਕਿ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ।
ਇੱਥੇ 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 ਦਿੱਤੇ ਹੋਣੇ ਇਹਨੇ ਸਾਨੂੰ, ਇੱਥੇ ਦਿੱਤੇ ਹੋਣੇ ਲੱਗਦਾ ਇੱਥੇ। ਇਹ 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 ਤਾਂ ਇਹਦਾ ਲੱਗਦਾ ਨਹੀਂ ਬੱਚਾ ਹਨਾ, ਇਹ ਇਹਦੇ ਕੋਲ ਲੈ ਕੇ ਆਈ ਇਹ ਜੀ। ਚੱਕ ਕੇ ਲੈ ਕੇ ਆਈ ਹੈ ਬੜੇ ਹਿਸਾਬ ਨਾਲ। ਇਹ ਇਹਦਾ ਬੱਚਾ ਹੈ, ਇਹਦੇ ਕੋਲ ਲੈ ਕੇ ਆ ਗਈ ਇਹ ਬੱਚਾ ਤਾਂ ਇਹਦਾ ਹੈ ਵੀ ਤੂੰ ਖਾ ਲੈ।
ਆ ਇਹਦੇ ਮੂਹਰੇ ਰੱਖ ਦੇ ਕੇ ਖਾ ਲਾ ਤੇ ਖਾ ਲੈ ਤੂੰ।
ਉਹ ਉਹ ਜਿਹੜਾ ਬੱਚਾ ਉਹ ਉਹ ਡੌਗੀ ਤੁਹਾਡਾ?
ਇਹ ਮੁੱਤਾ ਉਹ ਮੇਰਾ ਹੈ, ਉਹ ਵੀ ਗੱਲ ਬਲਾਈਂਡ ਹੈ।
ਅੱਛਾ, ਬਲਾਈਂਡ ਹੈ ਉਹ। ਆ ਦੇਖੋ ਜੀ, ਹੈਂ, ਖਾਣ ਤੋਂ ਦੇਣ ਤੋਂ ਲੈ ਲੈਣ ਨੂੰ ਆਈ ਹੈ ਤਾਂ ਉਹਦੇ ਵਾਸਤੇ ਆਈ ਹੈ ਲੈ ਕੇ ਉਹ।
ਚਲੋ ਤੂੰ ਅੰਦਰ।
ਆ ਦੇਖੋ ਜੀ, ਇਹ dog ਲੈ ਕੇ ਆਈ ਹੈ ਜੀ, ਕੁੱਤੀ ਲੈ ਕੇ ਆਈ ਹੈ, ਇਹਦੇ ਵਾਸਤੇ ਬ੍ਰੈਡ ਲੈ ਕੇ ਆਈ ਹੈ ਕਿਤੋਂ।
ਹਾਂ, ਪਾਉਂਗਾ ਦੁੱਧ ਮੈਂ, ਦੁੱਧ ਮੈਂ ਪਾਉਂਗਾ ਦੁੱਧ ਮੈਂ।
ਇਹ dog ਜਿਹੜਾ ਬਲਾਈਂਡ ਹੈ, ਹੈਂ, ਇਹਨੂੰ ਪਤਾ ਹੈ ਵੀ ਇਹ ਇਹਨੇ ਦੀ ਹੈਲਪ ਕੀਤੀ ਹੈ ਆਪਣੇ ਵੱਲੋਂ।
ਹਾਂਜੀ,
ਅੱਗੇ ਵੀ ਕਰ ਦਿੰਦੀ ਹੈ, ਚੱਕ ਕੇ ਲਿਆਂਦੀ ਕੁਛ ਨਾ ਕੁਛ।
ਹਾਂ ਲੈ ਜਾਂਦੀ ਹੈ, ਉੱਥੇ ਰੱਖ ਦਿੰਦੀ ਹੈ, ਕਦੀ ਉਰੇ ਰੱਖ ਦਿੰਦੀ ਹੈ।
ਆ ਦੇਖੋ ਜੀ, ਇਹਦੇ ਵਾਸਤੇ ਬ੍ਰੈਡ ਲੈ ਕੇ ਆਈ ਜੀ, ਸਲੂਟ ਬਣਦਾ ਜੀ। ਆ ਦੇਖੋ ਜੀ, ਮਮਤਾ ਹੈ, ਇਹਨੂੰ ਪਤਾ ਵੀ ਇਹ ਬਲਾਈਂਡ ਹੈ। ਇਹ ਬਲਾਈਂਡ ਹੈ, ਬਾਈ ਬਰਥ ਬਲਾਈਂਡ ਹੈ, ਸ਼ੁਰੂ ਤੋਂ ਹੀ ਬਲਾਈਂਡ ਹੈ।
ਹਾਂਜੀ ਹਾਂਜੀ ਹਾਂਜੀ, ਸੁਣੀ ਤੋਂ ਬੁਲਾਉਂਦਾ।
ਅੱਛਾ, ਇਹ ਤੁਹਾਡੇ ਕੋਲ ਹੀ ਹੈ?
ਹਾਂਜੀ, ਇਹ ਗਿਰੀ ਵੀ ਸੀ ਨਾਲੀ ਵਿੱਚ, ਮੈਂ ਚੁੱਕ ਕੇ ਲਿਆਇਆ ਉਹਨੂੰ।
ਅੱਛਾ, ਨਾਲੀ ਵਿੱਚ ਗੇਰੀ ਵਿੱਚ ਤੁਸੀਂ ਚੁੱਕ ਕੇ ਲਿਆਏ ਇਹਨੂੰ।
ਹਾਂ ਹਾਂ, ਬ੍ਰੈਡ ਖਾ।
ਇਹਨੂੰ ਖਿਲਾਓ ਜੀ ਹੁਣ ਬ੍ਰੈਡ। ਉਹ ਲੈ ਕੇ ਆਈ ਇਹਦੇ ਵਾਸਤੇ। ਦੇਖੋ ਜੀ, ਕਿਤੋਂ ਬਰੇਵ ਕਰਕੇ।
ਹਾਂ।
ਵਾਹ ਜੀ ਵਾਹ, ਦੇਖੋ ਜੀ, ਐਦਾਂ ਵੀ ਹੁੰਦਾ ਜੀ ਕੰਮ। ਓਏ ਬੱਲੇ, ਓ ਬੱਲੇ, ਹੈ ਬੰਦਿਆਂ ਨੂੰ ਸਿੱਖਣ ਦੀ ਲੋੜ ਹੈ ਜੀ।